Surat Punjab ਵਿੱਚ ਆਪ ਦਾ ਸਵਾਗਤ ਹੈ। ਰੱਬ ਦੇ ਸਹਾਰੇ ਜ਼ਿੰਦਗੀ ਬਸਰ ਕਰ ਰਿਹਾ ਪਿੰਡ ਵਡਾਲਾ ਜੌਹਲ ਦਾ ਨੇਤਰਹੀਣ ਪਰਿਵਾਰ। ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਸਵਾਦ ਗਿਆ। ਇਹ ਪੰਜਾਬੀ ਦੀ ਅਖਾਣ ਤਾਂ ਸਾਰਿਆਂ ਨੇ ਸੁਣੀ ਹੈ। ਵਡਾਲਾ ਜੌਹਲ ਦੇ ਇੱਕ ਹੀ ਪਰਿਵਾਰ ਦੇ ਤਿੰਨ ਜੀਆਂ ਦੀਆਂ ਅੱਖਾਂ ਨਾ ਹੋਣ ਕਰਕੇ ਉਹ ਬਹੁਤ ਹੀ ਤਰਸਯੋਗ ਜ਼ਿੰਦਗੀ ਜੀ ਰਹੇ ਹਨ। ਵਡਾਲਾ ਜੌਹਲ ਪਿੰਡ ਦੇ ਤਿੰਨ ਬੱਚਿਆਂ, ਜਿਨ੍ਹਾਂ ਦੀ ਨਜ਼ਰ ਬਚਪਨ ਵਿੱਚ ਹੀ ਚਲੀ ਗਈ ਸੀ, ਦੀ ਇਹ ਦਰਦਨਾਕ ਦਾਸਤਾਨ ਹੈ। ਜਾਣਕਾਰੀ ਮੁਤਾਬਿਕ ਇਸ ਨੇਤਰਹੀਣ ਪਰਿਵਾਰ ਦੇ ਮੈਂਬਰ, ਜਿਨ੍ਹਾਂ ਵਿੱਚ ਦੋ ਭਰਾ ਤੇ ਇੱਕ ਭੈਣ ਦੀ ਨਜ਼ਰ ਬਚਪਨ ਵਿੱਚ ਹੀ ਚਲੀ ਗਈ ਸੀ। ਨੇਤਰਹੀਣ ਭੈਣ ਦੀ ਤਾਂ ਤਕਰੀਬਨ 1.5 ਕੁ ਸਾਲ ਪਹਿਲਾਂ ਮੌਤ ਹੋ ਗਈ ਸੀ। ਦੋਨਾਂ ਭਰਾਵਾਂ ਨੇ ਬੜੇ ਭਰੇ ਹੋਏ ਮਨ ਨਾਲ ਗੱਲਬਾਤ ਕਰਦਿਆਂ ਸਰਕਾਰ, ਸਮਾਜ ਸੇਵੀ ਸੰਸਥਾਵਾਂ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਰੋਜੀ ਰੋਟੀ ਦਾ ਕੋਈ ਪੱਕਾ ਹੱਲ ਕੀਤਾ ਜਾਏ ਤਾਂ ਕਿ ਉਹ ਰਹਿੰਦੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਜਿਊ ਸਕਣ। ਇੱਥੇ ਇਹ ਗੱਲ ਵੀ ਵਰਣਨਯੋਗ ਹੈ ਕਿ ਇਹਨਾਂ ਦੀ ਮਾਤਾ ਜੀ ਤੇ ਪਿਤਾ ਜੀ ਵੀ 10 ਕੁ ਸਾਲ ਪਹਿਲਾਂ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਸਨ। ਦੋਨਾਂ ਭਰਾਵਾਂ ਨੇ Surat E Punjab ਦੀ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕਈ ਸਰਕਾਰਾਂ ਆਈਆਂ ਤੇ ਕਈ ਸਰਕਾਰਾਂ ਗਈਆਂ, ਪਰ ਕਿਸੇ ਵੀ ਸਰਕਾਰ ਨੇ ਇਸ ਨੇਤਰਹੀਣ ਪਰਿਵਾਰ ਦੀ ਕੋਈ ਵੀ ਸਾਰ ਨਹੀਂ ਲਈ। ਪਿੰਡ ਵਡਾਲਾ ਜੌਹਲ ਦੇ ਸਮੂਹ ਵਾਸੀਆਂ ਨੇ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਦੀ ਰੋਟੀ ਦਾ ਕੋਈ ਪੱਕਾ ਹੱਲ ਕੀਤਾ ਜਾਏ।
ਕੀਤਾ ਨਹੀਂ ਪੰਜਾਬੀ ਨੂੰ।
ਪ੍ਰਭ ਦਾਤੇ ਆਪਣੀ ਸ਼ਰਨ ਰਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਰਨੇ ਵਿਰਲੇ ਜਾਤੇ, ਗੁਰ ਪ੍ਰਸਾਦ ਕਿਰਨੇ।
ਜੀ, ਕਦੋਂ ਤੋਂ ਨਿਗਾਹ ਨਹੀਂ ਕੀਤੀ ਤੁਹਾਡੀ?
ਸਰ ਜੀ, ਇਹ 10 ਕੁ ਸਾਲ ਦੇ ਹਾਂ ਜੀ, ਜਦੋਂ ਦਾ ਮਤਲਬ ਇਸ ਤਰ੍ਹਾਂ ਹੈ ਜੀ।
ਅੱਛਾ।
ਹਾਂਜੀ।
ਤੇ 10 ਸਾਲ ਤੋਂ ਬਾਅਦ ਫਿਰ ਕਿ ਡਾਕਟਰ ਨੂੰ ਦਿਖਾਇਆ ਕਿਤੇ?
ਡਾਕਟਰਾਂ ਨੂੰ, ਕਾਫੀ ਡਾਕਟਰਾਂ ਨੂੰ ਦਿਖਾ ਲਿਆ ਜੀ, ਪਰ ਨਹੀਂ ਕੋਈ ਗੱਲ ਬਣੀ ਜੀ।
ਹਾਂਜੀ।
ਹਾਂਜੀ।
ਤੇ ਫਿਰ ਕਿਸ ਤਰ੍ਹਾਂ ਸਮਾਂ ਕਿਸ ਤਰ੍ਹਾਂ ਪਾਸ ਕਰਦੇ?
ਸਮਾਂ ਬਸ ਇਸ ਤਰ੍ਹਾਂ ਹੀ ਹੈ ਜੀ, ਜਿਹੜਾ ਟਾਈਮ ਜੀ ਨਿਕਲਦਾ।
ਤੇ ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਇਸ ਵੇਲੇ ਤੇ ਅਸੀਂ ਦੋਵੇਂ ਭਰਾ ਵਾਂ ਜੀ।
ਅੱਛਾ।
ਹਾਂਜੀ।
ਤੇ ਪਹਿਲਾਂ ਕੌਣ ਕੌਣ ਸੀ?
ਪਹਿਲਾਂ ਮਾਤਾ ਪਿਤਾ ਸੀ, ਮਤਲਬ ਉਹਨਾਂ ਦੀ ਡੈਥ ਹੋ ਗਈ ਹੈ, ਇੱਕ ਸਿਸਟਰ ਸੀ, ਉਹਨਾਂ ਨੂੰ ਵੀ ਦਿਸਦਾ ਨਹੀਂ ਸੀ ਮਤਲਬ।
ਅੱਛਾ।
ਤੇ ਉਹਨਾਂ ਦੀ ਵੀ ਡੈਥ ਹੋ ਗਈ ਹੈ।
ਤੇ ਤੁਹਾਡੇ ਤਿੰਨਾਂ ਭਰਾਵਾਂ ਦੀ ਬਚਪਨ 'ਚ ਹੀ ਚਲੀ ਗਈ ਨਿਗਾਹ?
ਨਹੀਂ ਜੀ, ਇਹ 10 ਕੁ ਸਾਲ ਤੋਂ ਬਾਅਦ ਗਈ ਹੈ ਜੀ।
ਅੱਛਾ, ਜਦੋਂ ਤੁਸੀਂ 8-8, 10-10 ਸਾਲ ਦੇ ਹੋਏ ਫਿਰ ਚਲੇ?
ਹੁੰਦੇ ਰਹੇ, ਹਾਂਜੀ, ਉਹਦੇ ਬਾਅਦ ਇਸ ਤਰ੍ਹਾਂ ਹੁੰਦੀ ਜਾਂਦੀ ਰਹੀ ਮਤਲਬ।
ਤੇ ਕੀ ਮੰਗ ਕਰਦੇ?
ਵੇਖੋ ਜੀ, ਮੰਗ ਤੇ ਸਾਡੀ ਇਹੋ ਹੀ ਹੈ ਕਿ ਸਾਡੀ ਚਲੋ ਮਦਦ ਕੀਤੀ ਜਾਵੇ ਸਰਕਾਰ ਵੱਲੋਂ, ਕੋਈ ਪੱਕਾ ਮਤਲਬ ਰੋਟੀ ਦਾ ਕੋਈ ਸਾਧਨ ਹੋ ਜੇ।
ਸਾਹਿਬ, ਇਹ ਕਿਸ ਤਰ੍ਹਾਂ ਦਾ ਪਰਿਵਾਰ ਦਾ ਕਦੋਂ ਕਿੰਨਾ ਚਿਰ ਹੋ ਗਿਆ ਨਿਗਾਹ ਗਈ ਨੂੰ, ਸਾਰਾ ਦੱਸੋ ਪੋਜੀਸ਼ਨ।
ਸਰ, ਅਸੀਂ ਨਾ ਇਹਨਾਂ ਨੂੰ ਬਚਪਨ ਤੋਂ ਹੀ ਵੇਖਦੇ ਹਾਂ ਜੀ। 7-8 ਸਾਲ ਤੋਂ ਹੀ ਨਿੱਕੇ ਨਿੱਕੇ ਹੁੰਦੇ ਸੀ। ਹੁਣ ਇਹਨਾਂ ਦੀ ਉਮਰ 40-42 ਸਾਲ ਲਗਭਗ ਹੋ ਚੁੱਕੀ, ਕਿਸੇ ਦੀ 35 ਹੈ ਨਾ। ਤੇ ਸਾਰਾ ਪਰਿਵਾਰ ਹੀ ਅੰਨ੍ਹੇ ਆ, ਹੁਣ ਦੋਨੋਂ ਭਰਾ ਹੀ ਰਹਿ ਗਏ ਆ। ਤੇ ਜਦੋਂ ਇਲੈਕਸ਼ਨਾਂ ਕੋ ਆਉਂਦੀਆਂ, ਵੋਟਾਂ ਆਉਂਦੀਆਂ, ਉਦੋਂ ਸਾਰੇ ਮਤਲਬ ਲੀਡਰ ਜਿੰਨੇ ਵੀ ਆ, ਇਹਨਾਂ ਦੀ ਵੋਟਾਂ ਬਟੋਰਨ ਆ ਜਾਂਦੇ ਆ ਤੇ ਅੱਗੋਂ ਸਹਾਇਤਾ ਬਹੁਤ ਘੱਟ ਕਰਦੇ ਆ। ਅਸੀਂ ਚਾਹੁੰਦੇ ਆ ਵੀ ਕੋਈ ਪੱਕਾ ਇਹਨਾਂ ਦਾ ਹੱਲ ਕੀਤਾ ਜਾਵੇ।
ਅੱਛਾ ਜੀ। ਤੇ ਹੁਣ ਕਿਸ ਤਰ੍ਹਾਂ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ?
ਹੁਣ ਗੁਜ਼ਾਰਾ ਜਿਸ ਤਰ੍ਹਾਂ ਪਿੰਡ ਵਾਸੀਆਂ, ਸਾਡੇ ਮੈਂਬਰ ਪੰਚਾਇਤ ਸੁੰਦਰ ਸਿੰਘ ਸੇਠ ਸਾਹਿਬ ਨੇ ਦੱਸਿਆ ਕਿ ਇਸ ਤਰ੍ਹਾਂ ਜਦੋਂ ਕੋਈ ਸਮਾਗਮ ਹੁੰਦਾ ਏ, ਉਦੋਂ ਸਾਰੇ ਕੋਈ ਇਹਨਾਂ ਨੂੰ 10-10, 20-20 ਰੁਪਏ ਦਿੰਦੇ ਆ। ਉਹ 10-10, 20-20 ਰੁਪਏ ਨਾਲ 150 ਹੋ ਜਾਂਦਾ। ਉਹ ਬਸ ਇੰਨੇ ਕੁ ਨਾਲ ਹੀ ਤੇ ਕੁਝ ਲੋਕ।
ਇਹਨਾਂ ਦਾ ਕੋਈ ਮੋਬਾਈਲ ਨੰਬਰ ਹੈਗਾ ਜਾਰੀ ਕੋਈ ਤੁਹਾਨੂੰ?
ਮੋਬਾਈਲ ਨੰਬਰ ਮੈਨੂੰ ਮੂੰਹ ਜ਼ਬਾਨੀ ਯਾਦ ਨਹੀਂ ਆ।
ਹਾਂਜੀ।
9501966686 ਨੰਬਰ ਹੈ ਜੀ।
ਅੱਛਾ, ਦੁਬਾਰਾ ਫਿਰ ਬੋਲ ਦਿਓ।
9501966686।
ਅੱਛਾ ਜੀ।
ਮੋਬਾਈਲ ਨੰਬਰ ਹੈ ਪਰਿਵਾਰ ਦਾ।
ਤੇ ਜੇ ਕੋਈ ਮਦਦ ਕਰਨਾ ਚਾਹਵੇ?
ਤੇ ਬਹੁਤ ਧੰਨਵਾਦੀ ਹੋਵਾਂਗੇ, ਸਾਰਾ ਪਿੰਡ ਵਡਾਲਾ ਜੌਹਲ ਉਹ ਧੰਨਵਾਦੀ ਹੋਵਾਂਗੇ ਜੀ ਉਹਨਾਂ ਦਾ।
ਜੇ ਕਿਸੇ ਨੇ ਆਉਣਾ ਹੋਵੇ ਤਾਂ ਐਡਰੈਸ ਦੱਸੋ ਪੂਰਾ।
ਇਹਨਾਂ ਦਾ ਜੀ ਬਲਾਕ ਜੰਡਿਆਲਾ ਗੁਰੂ, ਪਿੰਡ ਵਡਾਲਾ ਜੌਹਲ, ਜ਼ਿਲ੍ਹਾ ਅੰਮ੍ਰਿਤਸਰ।
ਵਡਾਲਾ ਜੌਹਲ ਪਿੰਡ ਹੈ ਜੀ ਆਪਣਾ।
ਇਹ ਕੀ ਕਦੋਂ ਦੇ ਪਰਿਵਾਰ ਇਹਨਾਂ ਨੂੰ ਨਹੀਂ ਦਿਖਦਾ ਜੀ?
ਇਹ ਭਾਜੀ ਮਤਲਬ ਕੋਈ ਪਹਿਲੀ ਦੂਸਰੀ ਚੀਜ਼ ਜਦੋਂ ਵਿਚਾਰੇ ਸਟੱਡੀ ਕਰਨ ਵਾਸਤੇ ਪਾਏ ਆ, ਤੇ ਉਦੋਂ ਇਹਨਾਂ ਦੀ ਨਿਗਾਹ ਸਕੂਲ ਨੇ ਦੱਸਿਆ ਇਹਨਾਂ ਨੇ ਵੀ ਮੈਡਮ ਟੀਚਰਾਂ ਨੇ ਇਹਨਾਂ ਨੂੰ ਦੱਸਿਆ ਪਰਿਵਾਰ ਨੇ। ਤੇ ਮਾਤਾ ਪਿਤਾ ਇਹਨਾਂ ਦੇ ਪਹਿਲਾਂ ਸੀ, ਉਹ ਵਿਚਾਰੇ ਨਾਲ ਸਹਿਯੋਗੀ ਕਰਦੇ ਸੀ। ਪਿਤਾ ਇਹਨਾਂ ਦੇ ਆਟੋ ਊਟੋ ਦਾ ਕੰਮ ਕਰਦੇ ਸੀ ਪਹਿਲਾਂ ਸਵਾਰੀਆਂ ਕਰਕੇ। ਹੁਣ ਮਾਤਾ ਪਿਤਾ ਦੀ ਡੈਥ ਹੋ ਗਈ ਹੈ, ਇੱਕ ਇਹਨਾਂ ਦੀ ਸਿਸਟਰ ਸੀ, ਉਹਨਾਂ ਦੀ ਵੀ ਡੈਥ ਹੋ ਗਈ ਹੈ। ਇਹ ਦੋਨੋਂ ਬਲਾਈਂਡ ਹੈ ਵਿਚਾਰੇ, ਨਹੀਂ ਵੇਖ ਨਹੀਂ ਸਕਦੇ ਕੁਝ ਵੀ, ਅਧੂਰੀ ਦੁਨੀਆ ਵਾ ਵਿਚਾਰਿਆਂ ਦੀ ਇਹਨਾਂ ਦੀ। ਤੇ ਬਾਕੀ ਨਗਰ ਵਾਲੇ ਸਹਿਯੋਗ ਕਰਦੇ ਆ ਕੁਝ। ਚਲੋ ਸਾਡੀ ਮੇਨ ਮੁੱਖ ਮੰਗ ਆ ਵੀ ਸਰਕਾਰ ਅੱਗੇ ਆ ਵੀ ਸਾਡੇ ਮੰਤਰੀ ਸਾਹਿਬ ਆ, ਈਟੀਓ ਸਾਹਿਬ ਭਜਨ ਸਿੰਘ, ਉਹਨਾਂ ਨੂੰ ਇਹ ਅਪੀਲ ਕਰਦੇ ਵੀ ਇਹਨਾਂ ਵਾਸਤੇ ਕੋਈ ਪੱਕਾ ਸੋਰਸ ਵਿਚਾਰਿਆਂ ਦੀ ਕਮਾਈ ਦਾ ਕੀਤਾ ਜਾਵੇ। ਹੋਰ ਵੀ ਜਿਹੜੀਆਂ ਸੰਸਥਾ ਵਾ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨ। ਪਿੰਡ ਨਗਰ ਵੱਲੋਂ ਸਾਰੇ ਕਰਦੇ ਆ ਜਿੰਨੇ ਵੀ ਹੋ ਸਕਦੇ ਆ, ਪਰ ਇਹਨਾਂ ਦਾ ਪੱਕਾ ਜਿਹੜਾ ਰੋਟੀ ਦਾ ਰੁਜ਼ਗਾਰ ਜਿਹੜਾ ਪੱਕਾ ਪੱਕਾ ਹੋਣਾ ਚਾਹੀਦਾ ਵਾ।
ਤੇ ਵੈਸੇ ਕਿਸ ਤਰ੍ਹਾਂ ਉਹਨਾਂ ਦਾ ਰੁਜ਼ਗਾਰ ਚੱਲਦਾ ਇਸ ਟਾਈਮ ਤੇ? ਤੁਹਾਡਾ ਗੁਜ਼ਾਰਾ?
ਇਹ ਰੁਜ਼ਗਾਰ ਵਿਚਾਰਾ ਤਾਂ ਸਰ ਔਖਾ ਹੀ ਆ। ਅੱਗੇ ਸਿਸਟਰ ਇਹਨਾਂ ਦੀ ਰੋਟੀ ਪਾਣੀ ਪਕਾਉਂਦੀ ਸੀ, ਹੁਣ ਤੇ ਇੱਦਾਂ ਵਿਚਾਰੇ ਆਸ ਨਾਲ ਕੋਈ ਲਾਗੋਂ ਪਕਾ ਜਾਂਦਾ, ਦੇ ਜਾਂਦਾ ਵਾ। ਤੇ ਬਾਕੀ ਨਗਰ 'ਚ ਜਦੋਂ ਕੋਈ ਸਮਾਗਮ ਹੁੰਦਾ ਜਾਂ ਪ੍ਰੋਗਰਾਮ ਹੁੰਦਾ, ਉੱਥੇ ਇਹਨਾਂ ਨੂੰ ਬੁਲਾ ਲਈਦੇ ਸਾਰੇ ਜਾਣੇ, ਤੇ ਉੱਥੇ ਇਹਨਾਂ ਦੀ ਸਾਰੇ ਜਾਣੇ ਮਾਲੀ ਸਹਾਇਤਾ ਜਿਹੜੀ ਉਹ ਕਰਦੇ ਸਾਰੇ ਜਾਣੇ। ਹੋਰ ਵੀ ਸੀਜ਼ਨ ਚਲੋ ਦਾਲਾਂ ਚਾਵਲ ਕਣਕ ਦਿੰਦੇ ਆ, ਪਰ ਥੋੜ੍ਹਾ ਇਹਨਾਂ ਨੂੰ ਮਤਲਬ ਜਿਹੜੇ ਰੋਜ਼ ਦੇ ਜਿਹੜੇ ਰੁਝੇਵੇਂ ਆ, ਜਿੱਦਾਂ ਰੋਟੀ ਪਾਣੀ ਦਾ ਜਾਂ ਆਉਣਾ ਜਾਣਾ, ਲੀੜਾ ਕੱਪੜਾ ਜਿਹੜਾ ਵਾ ਨਾ, ਉਹਦੀਆਂ ਵਿਚਾਰਿਆਂ ਨੂੰ ਇਹਨਾਂ ਨੂੰ ਦਿੱਕਤਾਂ ਵਾ। ਤੇ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਪੱਕੀ ਜਿਹੜੀ ਸੋਰਸ ਥੋੜ੍ਹਾ ਲੱਗ ਜੇ ਨਾਲ, ਤੇ ਉਹਦੇ ਨਾਲ ਇਹਨਾਂ ਦੀ ਜਿਹੜੀ ਸਹਾਇਤਾ ਪੱਕੀ ਚੱਲੀ ਜਾਵੇ।